ਬੜੇ ਗੌਰ ਨਾਲ ਸੁਣਨਾ ਜੋ ਦੱਸਣ ਜਾ ਰਿਹਾ। ਮੱਤੀ, ਮਰਕੁਸ, ਲੂਕਾ, ਯੂਹੰਨਾ 'ਚ ਯੀਸ਼ੂ ਮਸੀਹ ਦਾ ਪ੍ਰਗਟੀਕਰਨ ਹੈ। ਹਾਲੇਲੂਇਆ। ਯੀਸ਼ੂ ਮਸੀਹ ਦੇ ਸਰੂਪ ਨੂੰ ਸਮਝਣਾ ਆਸਾਨ ਗੱਲ ਨਹੀਂ ਹੈ। ਬਹੁਤ ਸਾਰੇ ਲੋਕ ਯੀਸ਼ੂ ਮਸੀਹ ਦੇ ਸਰੂਪ ਨੂੰ ਨਹੀਂ ਜਾਣਦੇ, ਯੀਸ਼ੂ ਮਸੀਹ ਕੌਣ ਹੈ। ਇਸ ਲਈ ਟੀਕਾ ਟਿੱਪਣੀ ਕਰਦੇ ਨੇ ਕਿ ਕੁਆਰੀ ਤੋਂ ਕਿੱਦਾਂ ਪੈਦਾ ਹੋ ਸਕਦਾ ਹੈ। ਹੂੰ? ਯੀਸ਼ੂ ਮਸੀਹ ਦੀ ਦੋ ਵੰਸ਼ਾਵਲੀਆਂ ਨੇ, ਬੜੇ ਗੌਰ ਨਾਲ ਸੁਣਨਾ। ਮੱਤੀ ਦੀ ਅੰਜੀਲ 'ਚ ਯੀਸ਼ੂ ਮਸੀਹ ਦੀ ਵੰਸ਼ਾਵਲੀ ਏ, ਇਬਰਾਹਿਮ, ਦਾਊਦ ਦੇ ਨਾਲ ਮੱਤੀ ਯੀਸ਼ੂ ਮਸੀਹ ਨੂੰ ਕਨੈਕਟ ਕਰ ਰਿਹਾ ਹੈ। ਬਤਾਲੀ ਬਤਾਲੀ ਪੀੜ੍ਹੀਆਂ ਨੇ ਉਹਦੇ 'ਚ ਜ਼ਿਕਰ। ਕਿੱਥੋਂ? ਇਬਰਾਹਿਮ ਤੋਂ। ਤੇ ਇਬਰਾਹਿਮ ਤੋਂ ਪਿੱਛੇ ਤੁਸੀਂ ਉਤਪਤੀ ਦੀ ਪੁਸਤਕ ਇੱਕ ਅਧਿਆਇ ਤੋਂ ਲੈ ਕੇ ਗਿਆਰਾਂ ਅਧਿਆਇ ਪੜ੍ਹੋ, ਆਦਮ ਤੋਂ ਲੈ ਕੇ ਇਬਰਾਹਿਮ ਤੱਕ ਪੀੜ੍ਹੀ ਆ ਰਹੀ ਹੈ ਤੇ ਇਬਰਾਹਿਮ ਤੋਂ ਲੈ ਕੇ ਅੱਗੇ ਬਤਾਲੀ ਜਨਰੇਸ਼ਨ, ਯੀਸ਼ੂ ਮਸੀਹ ਦੀ ਬਤਾਲੀ ਪੀੜ੍ਹੀਆਂ, ਯੀਸ਼ੂ ਮਸੀਹ ਦਾ ਦਾਦਾ, ਪੜਦਾਦਾ, ਪੜਪੜਦਾਦਾ, ਪੜਪੜਦਾਦਾ, ਪੜਪੜਦਾਦੀ, ਪੜਪੜਦਾਦੀ, ਪੜਪੜਨਾਨੀ, ਸਾਰਿਆਂ ਦੇ ਨਾਮ ਬਾਈਬਲ 'ਚ ਲਿਖੇ ਨੇ। ਮੈਨੂੰ ਇੱਕ ਦੁਨੀਆ ਦੇ ਅੰਦਰ ਪੁਸਤਕ ਦਿਖਾਓ ਜਿੱਥੇ ਕਿਸੇ ਰਹਿਬਰ ਦੀ ਪੂਰੀ ਵੰਸ਼ਾਵਲੀ ਦਿੱਤੀ ਹੋਵੇ। ਇੱਕ ਪੁਸਤਕ ਵਿਖਾਓ ਦੁਨੀਆ 'ਚ। ਆਦਮ ਤੋਂ ਲੈ ਕੇ ਯੀਸ਼ੂ ਮਸੀਹ ਦੇ ਪੂਰੇ ਖਾਨਦਾਨ ਦਾ ਵਿਉਰਾ ਏ। ਇਸ ਲਈ ਕਿ ਯੀਸ਼ੂ ਮਸੀਹ ਹਵਾ ਦੇ ਵਿੱਚ ਉੱਡ ਕੇ ਨਹੀਂ ਆ ਗਿਆ। ਯੀਸ਼ੂ ਮਸੀਹ ਕੋਈ ਕਾਲਪਨਿਕ ਪਾਤਰ ਨਹੀਂ ਹੈ। ਯੀਸ਼ੂ ਮਸੀਹ ਕੋਈ ਦੰਤ ਕਥਾ ਨਹੀਂ ਹੈ। ਯੀਸ਼ੂ ਮਸੀਹ ਕੋਈ ਨਾਨੀ ਦਾਦੀਆਂ ਦੀ ਕਹਾਣੀ ਨਹੀਂ ਹੈ। ਮੱਤੀ ਉਹਨੂੰ ਪੇਸ਼ ਕਰ ਰਿਹਾ ਹੈ ਯਹੂਦੀਆਂ ਦੇ ਲਈ। ਇਬਰਾਹਿਮ ਦੇ ਵਿੱਚੋਂ ਇਸਹਾਕ, ਯਾਕੂਬ ਤੇ ਬਾਰਾਂ ਗੋਤਰ ਨਿਕਲੇ ਨੇ ਬਨੀ ਇਸਰਾਇਲ ਦੇ, ਇਸ ਲਈ ਉਹ ਯਹੂਦੀਆਂ ਦਾ ਰਾਜਾ ਹੈ। ਹਾਲੇਲੂਇਆ, ਹਾਲੇਲੂਇਆ। ਉਹਨੂੰ ਯਹੂਦਾ ਦੇ ਕਬੀਲੇ ਦਾ ਬੱਬਰ ਸ਼ੇਰ ਬਣਾ ਕੇ ਪੇਸ਼ ਕੀਤਾ ਗਿਆ ਮੱਤੀ ਦੀ ਇੰਜੀਲ ਦੇ ਵਿੱਚ। ਮਰਕੁਸ ਜਿਹੜਾ ਏ ਉਹ ਆਪਣੀ ਇਹ ਯਹੂਦੀਆਂ ਦੇ ਲਈ, ਮਰਕੁਸ ਜਿਹੜਾ ਆਪਣੀ ਇੰਜੀਲ ਦੇ ਵਿੱਚ ਯੀਸ਼ੂ ਮਸੀਹ ਨੂੰ ਨੌਕਰ ਬਣਾ ਕੇ ਪੇਸ਼ ਕਰ ਰਿਹਾ ਹੈ। ਮੱਤੀ ਦੀ ਅੰਜੀਲ ਨੌਂ ਦੇ ਨੌਂ ਦੇ ਚ ਖੁਦਾਵੰਦ ਯਿਸੂ ਮਸੀਹ ਕਹਿੰਦਾ ਏ, ਮੈਂ ਸੇਵਾ ਕਰਵਾਉਣ ਦੇ ਲਈ ਨਹੀਂ, ਸਗੋਂ ਸੇਵਾ ਕਰਨ ਦੇ ਲਈ ਆਇਆ ਤੇ ਆਪਣੀ ਜਾਨ ਆਪਣੇ ਚੇਲਿਆਂ ਦੇ ਨਿਸਤਾਰੇ 'ਚ ਦੇਣ ਦੇ ਲਈ ਆਇਆ। ਸਾਡਾ ਰੱਬ ਕੋਈ ਇਸ ਤਰ੍ਹਾਂ ਦਾ ਬਾਬਾ, ਇਸ ਤਰ੍ਹਾਂ ਦਾ ਪੈਗੰਬਰ ਨਹੀਂ ਹੈ ਜਿਹੜਾ ਆਪਣੇ ਸ਼ਿਸ਼ਿਆਂ ਤੋਂ, ਆਪਣੇ ਅਨੁਆਈਆਂ ਤੋਂ ਆਪਣੀ ਸੇਵਾ ਕਰਾਉਂਦਾ ਹੈ। ਉਹ ਬਲਕਿ ਇੱਕ ਨੌਕਰ ਦਾ ਗਮਛਾ ਬੰਨ੍ਹ ਕੇ, ਤੌਲੀਆ ਬੰਨ੍ਹ ਕੇ ਆਪਣੇ ਜੀਵਨ ਦੀ ਆਖਰੀ ਰਾਤ।